ਵੀਹ ਕਿਲੋ ਐਨ ਹੱਸ ਕੇ ਦੇਣਾ।
ਠੀਕ ਆ ਗੱਲ।
ਹਾਂ,
ਤੇ ਬਾਕੀ ਸ਼ਾਨਦਾਰ ਕੁਆਲਿਟੀ ਚ ਆ ਗਈਆਂ ਸੱਜਣੋ, ਆ ਆ ਗਈਆਂ ਕੈਮਰੇ 'ਚ ਦੋਨੇ ਜਰਸੀ ਪੰਜਾਬ ਵਾਲੀਆਂ, ਤੇਰਾਂ ਕਿਲੋ ਹਾਜ਼ਰ।
ਤੀਜਾ ਸੂਆ, ਤੇਰਾਂ ਕਿਲੋ ਦੁੱਧ ਵੀਰੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਂਜਲੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਦਸਤਾ ਸੱਜਣੋ, ਗਾਵਾਂ ਦਿਖਾ ਦਾਂਗੇ, ਐਚ ਐਫ ਕ੍ਰਾਸ ਤੇ ਜਰਸੀ, ਪੰਜ ਤਾਜ਼ੀਆਂ ਸੂਈਆਂ, ਪੰਜ ਗੱਬਣਾ, ਇੱਕ ਤਾਜ਼ੀ ਸੂਈ ਝੋਟੀ ਦਿਖਾ ਦਾਂਗੇ ਤੇ ਤਿੰਨ ਗਾਵਾਂ ਆ ਖੜੀਆਂ ਇਧਰਲੇ ਪੋਰਸ਼ਨ 'ਚ। ਬਾਈ ਕਹਿੰਦਾ ਇਹ ਵੀ ਗੱਬਣਾ ਆ ਗਈਆਂ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਰਹੂਗਾ, ਸੱਠ ਹਜ਼ਾਰ ਤੋਂ ਲਾ ਕੇ ਬਾਈ ਕਹਿੰਦਾ ਸੱਤਰ ਪਚੱਤਰ ਹਜ਼ਾਰ ਤੱਕ ਗਾਵਾਂ ਦਾ ਰੇਟ ਰਹੂ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸ਼ੁਰੂ 'ਚ ਦੱਸ ਦੇਣਾ ਵੀ ਬਾਈ ਤੋਂ ਫਿਕਸ ਫਿਕਸ ਜੀ ਕਰਾ ਕੇ ਜਾਵਾਂਗੇ ਬਿਲਕੁਲ। ਤੇ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ, ਆ ਜਾ ਬਾਈ ਇਧਰਲੇ ਬੰਨੇ। ਹੋਰ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਹਾਂ, ਚੜ੍ਹਦੀ ਕਲਾ ਬਈ। ਚੁਰਾਨਵੇਂ ਇੱਕ ਸੌ ਸਤੱਤਰ ਵੀਰੇ, ਅਠਾਈ ਛੇ ਸੌ ਨੌ,
ਚੁਰਾਨਵੇਂ ਇੱਕ ਸਤੱਤਰ ਅਠਾਈ ਛੇ ਸੌ ਨੌ।
ਅਠਾਈ ਛੇ ਸੌ ਨੌ ਬਈ।
ਤੇ ਨਾਮ ਕੀ ਆ ਬਾਈ ਆਪਣਾ?
ਨਾ ਜੱਗੀ ਬਈ।
ਜੱਗੀ, ਵਪਾਰ ਦਾ ਕੰਮ ਹੀ ਆ?
ਹਾਂ, ਵਪਾਰ ਦਾ ਕੰਮ ਹੈ, ਪੰਦਰਾਂ ਸਾਲ ਹੋ ਗਏ ਵੀਰੇ।
ਕਿੰਨਾ ਕੁ ਪੁਰਾਣਾ? ਪੰਦਰਾਂ। ਤਜਰਬੇ ਵਾਲਾ ਹੀ ਆ।
ਹਾਂ ਵੀਰੇ, ਜਮਾ ਕਰ ਦੇ ਵੀਰੇ।
ਸ਼ੁਰੂਆਤ ਇੱਥੋਂ ਕਰਦੀ ਇੱਕ ਨੰਬਰ ਤੋਂ। ਧੋਰ ਚੋਬਰਾ ਖੋਲ ਕੇ ਫਿਰ। ਕਿਹੜੀ ਨਸਲ ਚ ਆ ਗਈ ਵੀਰੇ?
ਜਰਸੀ ਵੀਰੇ।
ਜਰਸੀ ਪੰਜਾਬ ਵਾਲੀ ਹੈ ਨਾ, ਦੋ ਹੀ ਜਰਸੀਆਂ ਨੇ।
ਹਾਂ, ਪੰਜਾਬ ਵਾਲੀ। ਹਾਂ ਵੀਰੇ।
ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਤੇ ਸੂਆ ਜੱਗੀ ਬਾਈ ਕਿਹੜਾ ਸੂੰਦੀ ਆ?
ਦੂਜਾ ਵੀਰੇ,
ਸੂਆ ਦੂਜਾ ਤੇ ਨਸਲ ਆ ਗਈ ਸੱਜਣੋ ਜਰਸੀ ਆ ਗਈ ਪੰਜਾਬ ਵਾਲੀ। ਇਹ ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਕਮਾਲ ਆ ਬਾਈ ਇੱਥੋਂ ਇਹਨੂੰ। ਇਹ ਇੱਥੋਂ ਆਰਡਰ ਬਹੁਤ ਸੋਹਣਾ ਰੱਖਦੀ ਆ। ਜੱਗੀ ਬਾਈ ਕਿੰਨੇ ਦਿਨ ਕੱਢਦੀ ਆ ਇਹ?
ਪੰਜ ਛੇ ਦਿਨ ਕੱਢ ਦੂ ਵੀਰੇ,
ਕੱਢ ਦੂ ਪੰਜ ਛੇ ਦਿਨ। ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ ਇਹਦਾ ਮਾਲਕਾਂ ਨੇ?
ਵੀਹ ਕਿਲੋ ਦੇ ਦੂ ਵੀਰੇ ਆਰਾਮ ਨਾਲ, ਕੋਈ ਚੌਵੀ ਪੱਚੀ ਦਾ ਕਹਿੰਦੇ ਨਹੀਂ ਆਪਾਂ।
ਠੀਕ ਆ ਗੱਲ। ਆ ਵੀਡੀਓ ਬਾਈ ਦੀ ਪਹਿਲੀ ਆ ਤੇ ਦੁੱਧ ਬਾਈ ਕਹਿੰਦਾ ਵੀਹ ਕੁ ਕਿਲੋ ਪਾ ਦੂ, ਜਿਹੜੇ ਹਿਸਾਬ ਨਾਲ ਕੁਆਲਿਟੀ ਆ। ਇੱਥੋਂ ਚੈੱਕ ਕਰ ਸਕਦੇ ਹੋ। ਥਣ ਇਹਨੂੰ ਲੱਗਿਆ ਸੱਜਣੋ ਹੱਥੀ ਚਬਾਈ ਵਾਲਾ ਤੇ ਥਣ ਥੁਣ ਦੀ ਘੱਟ ਵੱਧ ਦੀ ਜੱਗੀ ਬਾਈ ਭਾਰ ਬੋਝ ਦੀ ਗਰੰਟੀ ਰਹੂ ਹਰੇਕ ਪੱਖ ਤੋਂ।
ਜਮਾ ਵੀਰੇ।
ਕਿੰਨੇ ਪੈਸੇ ਇਹਦੇ?
ਹਾਂ, ਹਰੇਕ ਪੱਖ ਤੋਂ। ਇਹਦਾ ਵੀਰੇ ਹਾਂ ਨਾ ਹੀ ਪੈਂਹਠ ਹਜ਼ਾਰ ਰੁਪਈਆ।
ਕੱਲਾ ਇੱਕ ਪੈਂਟ ਤਾਂ ਨਹੀਂ ਮੰਗਦਾ?
ਹਾਂ, ਨਾ ਨਾ, ਕੱਲਾ ਪੈਂਹਠ ਵੀਰੇ।
ਕੱਲਾ ਪੈਂਟ ਆ। ਆ ਬਾਈ ਕਹਿੰਦਾ ਕੱਲੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਇਹ ਆ ਗਈ ਇੱਕ ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਦੋ ਨੰਬਰ ਤੇ ਵੀ ਜਰਸੀ ਆ ਗਈ, ਧੋਰ ਖੋਲ ਕੇ ਬਾਈ। ਇਹ ਵੀ ਗੱਭਣਾ ਐਂ ਲੱਗਦੀਆਂ ਜਿਵੇਂ ਬਾਜ਼ਾਰ ਲੱਗੀਆਂ ਫਿਰਦੀਆਂ ਨਾ।
ਹਾਂ ਵੀਰੇ, ਗੱਭਣਾ। ਹਾਂ, ਪੰਜ ਛੇ ਦਿਨ ਦੀ ਕੱਚੀ ਹੈ ਵੀਰੇ ਹਜੇ।
ਸੂਆ ਜੱਗੀ
ਸੂਆ ਪਲੂਣ ਵੀਰੇ।
ਪਹਿਲਾ ਜਗਾੜ ਬਾਹਲਾ ਯਾਰ ਪਹਿਲਣ ਦੇ ਹਿਸਾਬ ਨਾਲ ਨਾ।
ਹਾਂ, ਪਲੂਣ ਬੱਚੀ।
ਆ ਲੇਵਾ ਸੱਜਣੋ ਚੰਗਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ। ਧੋਰ ਦੇ ਬਾਈ ਗੇਟ ਕਨੀ ਆ ਇਹਨੂੰ ਲੰਬੀ ਜੀ, ਇਹ ਇੱਥੋਂ ਕਰ ਲਿਓ ਚੈੱਕ। ਪਿਓਰ ਜਰਸੀ ਪੰਜਾਬ ਵਾਲੀ, ਸੂਆ ਪਹਿਲਾ, ਕਮਾਲ ਆ ਬਾਈ।
ਹੈਲੋ ਓਏ, ਮੁੱਠੀ ਮੁੱਠੀ ਦਾਣਾ ਪਾਰੇ ਹਟ ਜਾਣੀ ਆ।
ਦੰਦਾਂ 'ਚ ਕਿਵੇਂ ਜੱਗੀ? ਦੰਦਾਂ 'ਚ ਕਿਵੇਂ ਆ ਬਾਈ? ਦੰਦਾਂ 'ਚ ਦੰਦਾਂ 'ਚ ਚਾਰ ਦੰਦ।
ਹੈ ਵੀਰੇ? ਚੌਗੀ ਵੀਰੇ,
ਕਿੰਨੇ ਦਿਨ ਕੱਢੂਗੀ?
ਪੰਜ ਛੇ ਦਿਨ ਦੀ ਕੱਚੀ ਹੈ ਵੀਰੇ।
ਕੱਢ ਦੂ ਪੰਜ ਛੇ ਦਿਨ।
ਹਾਂ, ਕੱਢ ਦੂ ਵੀਰੇ, ਵੀਹ ਕਿਲੋ ਹੀ ਇਹ ਦੇ ਦੂ ਵੀਰੇ ਆਰਾਮ ਨਾਲ।
ਕਿੰਨਾ ਦੁੱਧ ਪਾ ਸਕਦੀ ਆ
ਐਵੇਂ ਆਪਾਂ ਚੌਵੀ ਪੱਚੀ ਦਾ ਕਹਿੰਦੇ ਨਹੀਂ ਹੈਗੇ, ਵੀਹ ਕਿਲੋ ਐਨ ਹੱਸ ਕੇ ਦੇਣਾ।
ਜੋੜਾ 'ਚ? ਠੀਕ ਆ ਗੱਲ।
ਹਾਂ,
ਤੇ ਬਾਕੀ ਸ਼ਾਨਦਾਰ ਕੁਆਲਿਟੀ ਚ ਆ ਗਈਆਂ ਸੱਜਣੋ, ਆ ਆ ਗਈਆਂ ਕੈਮਰੇ 'ਚ ਦੋਨੇ ਜਰਸੀ ਪੰਜਾਬ ਵਾਲੀਆਂ, ਇੱਕ ਪਹਿਲਣ ਤੇ ਇੱਕ ਦੂਜਾ। ਬਾਈ ਕਹਿੰਦਾ ਵੀਹ ਵੀਹ ਕਿਲੋ ਪਾ ਦੇਣਗੇ। ਇਹਦੇ ਜੱਗੀ ਕਿੰਨੇ ਪੈਸੇ?
ਇਹਦਾ ਵੀਰੇ ਸੱਤਰ ਹਜ਼ਾਰ। ਹਾਂ ਨਾ, ਪੂਰਾ ਹੀ।
ਪੂਰਾ ਇਹਦਾ ਪੈਂਹਠ।
ਇਹਦਾ ਪੈਂਹਠ
ਜੇ ਕਿਸੇ ਨੇ ਦੋ ਜਾਂ ਚਾਰ ਲੈਣੀਆਂ ਹੋਈਆਂ
ਵੀਰੇ। ਰੇਟ ਤਾਂ ਫਿਕਸ ਹੀ ਆ, ਊਂ ਮਾਨਤਾਨ ਕਰ ਦਾਂਗੇ।
ਥੋੜਾ ਬਹੁਤਾ ਕਰ ਦਾਂਗੇ।
ਹਾਂ, ਮਾੜਾ ਮੋਟਾ ਹੀ ਐ, ਬਾਹਲਾ ਲੰਬਾ ਚੌੜਾ ਕੰਮ ਨਹੀਂ ਹੈਗਾ।
ਠੀਕ ਆ ਗੱਲ। ਤੇ ਧੋਰ ਚੋਬਰਾ ਤਿੰਨ ਨੰਬਰ ਵਾਲੀ, ਕਿਉਂਕਿ ਵੀਡੀਓ ਬਾਈ ਹੋਰਾਂ ਦੀ ਪਹਿਲੀ ਆ ਤੇ ਰੇਟ ਸੱਜਣੋਂ ਬਾਈ ਨੂੰ ਆਪਾਂ ਪਹਿਲੀ ਕਹਿੰਦਾ ਸੀ ਵੀ ਰੇਟ ਫਿਕਸ ਫਿਕਸ ਜਿਹਾ ਰੱਖੀ। ਇਹ ਜੱਗੀ ਕਿਹੜੀ ਨਸਲ ਚ ਆ ਗਈ?
ਇਹ ਵੀਰੇ ਕੱਲ ਦੀ ਸੂਈ ਆ।
ਨਸਲ ਕਿਹੜੀ ਹੋਊ ਇਹ ਹੋਰ? ਐਚ ਐਫ ਕ੍ਰਾਸ ਮੰਨ ਲਈਏ ਇਹਨੂੰ।
ਹਾਂ, ਐਚ
ਸੂਆ
ਸੂਆ ਵੀਰੇ ਦੂਜਾ।
ਸੂਆ ਦੂਜਾ, ਕੱਲ ਦੀ ਸੂਈ। ਚਬਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਵੀਰੇ ਜਮਾ।
ਔਲ ਊਲ ਤਾਂ ਨਹੀਂ ਮਨਾਉਂਦੀ?
ਨਾ ਨਾ, ਜੰਮੀ ਨਹੀਂ, ਮਤਬਲੀ ਨਹੀਂ ਵੀਰੇ।
ਜਿੱਦਾਂ ਦਾ ਥਣ ਉਦਾਂ ਦਾ ਚਬਾ ਹੈਗਾ, ਗਰਲੈਂਡੋ ਟੱਚ ਹੀ ਕਹਿ ਲਈਏ।
ਹਾਂ ਹਾਂ, ਉਹੋ ਜੀ ਚਵਾਈ ਆ ਵੀਰੇ। ਹਾਂ ਵੀਰੇ ਹਾਂ।
ਐਚ ਐਫ ਚ ਮੰਨ ਲਿਓ ਸੱਜਣੋ, ਗਰਲੈਂਡੋ ਚ ਮੰਨ ਲਿਓ, ਕਿਉਂਕਿ ਗਰਲੈਂਡੋ ਟੱਚ ਆ ਗਈ ਬੱਛੀ। ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਰੱਖਦੀ ਆ। ਕਿੰਨੀ ਕੁ ਬੌਲੀ ਆ ਬਾਈ ਇਹਦੇ ਕੋਲੇ?
ਵੀਰੇ ਚੌਦਾਂ ਪੰਦਰਾਂ ਕਿਲੋ ਬੋਲੀ ਹਾਜ਼ਰੀ ਆ।
ਦੁੱਧ ਜਿੰਨਾ ਦੱਸਾਂਗੇ, ਟਾਈਮ ਦੋ ਟਾਈਮ ਆਪਾਂ ਚਵਾ ਦਿਆਂਗੇ।
ਹਾਂ ਵੀਰੇ, ਕੱਲ ਦੀ ਸੂਈ ਆ, ਵੀਹ ਕਿਲੋ ਦੁੱਧ ਦੇ ਦੂ ਆਰਾਮ ਨਾਲ ਬੜੀ।
ਦਿੱਕਤ ਤਾਂ ਨਹੀਂ ਕੋਈ ਚਵਾਉਣ ਚ?
ਨਾ ਨਾ ਵੀਰੇ, ਕੋਈ ਚੱਕਰ ਨਹੀਂ, ਚਾਰੀ ਚਾਰ ਟਾਈਮ।
ਕਿਤੇ ਮੈਂ ਜੱਗੀ ਕਹਦੇ ਵੀ ਪਾਸੇ ਵਗ ਗਿਆ ਹੁਣ, ਪਾਸੇ ਪੂਸੇ ਤਾਂ ਨਹੀਂ ਜਾਂਦਾ?
ਨਾ ਨਾ ਵੀਰੇ, ਕੋਈ ਚੱਕਰ ਹੀ ਨਹੀਂ ਵੀਰੇ, ਸਾਫ ਸੁਥਰਾ ਕੰਮ ਆ, ਉਹ ਕੰਮ ਨਹੀਂ ਹੈਗਾ ਬਾਈ।
ਤਸੱਲੀ ਕਰਾ ਦੇਗਾ? ਠੀਕ ਹੈ ਗੱਲ। ਕਿੰਨੇ ਪੈਸੇ ਇਹਦੇ?
ਹਾਂ ਜਮੀ। ਇਹਦਾ ਵੀਰੇ ਸੱਤਰ ਹਜ਼ਾਰ।
ਪੂਰਾ ਇਹਦਾ ਬਾਈ ਕਹਿੰਦਾ ਲੈਣਾ ਸੱਤਰ।
ਹਾਂ ਇਹਦਾ ਵੀ।
ਨੰਬਰ ਆ ਗਿਆ ਸੱਜਣੋ ਤੀਜਾ, ਤੇ ਹੁਣ ਤੁਹਾਨੂੰ ਦਿਖਾ ਦੇਣਾ ਚਾਰ ਨੰਬਰ ਵਾਲੀ। ਲਿਆ ਬਾਈ, ਇਹ ਵੀ ਇਹ ਵੀ ਸੂਈ ਹੋਈ ਆ,
ਹਾਂ ਵੀਰੇ, ਕੱਲ ਦੀ ਸੂਈ ਆ, ਜੇਰ ਜੂਰ ਓਕੇ ਆ ਜਮਾ।
ਜੇਰ ਜੱਪਾ ਡਨ
ਹਾਂ, ਬੱਛੀ ਮਗਰ ਆ ਵੀਰੇ।
ਆ, ਨਾਲ ਆ ਗਈ ਬੱਛੀ, ਕੱਲ ਦੀ ਸੂਈ। ਕਿੰਨੀ ਕੁ ਬੌਲੀ ਹੋਊ ਆਈਡੀਆ?
ਇਹਦੇ ਹੱਲੇ ਵੀ ਵੀਰੇ ਬਾਰਾਂ ਤੇਰਾਂ ਕਿਲੋ ਬੋਲੀ ਹਾਜ਼ਰ ਆ।
ਬਾਰਾਂ ਤੇਰਾਂ। ਲੇਵੇ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਲੱਗਦੀ ਹੈ, ਜੇ ਮੈਂ ਲੇਵੇ ਦੇ ਹਿਸਾਬ ਨਾਲ ਦੱਸਣ ਲੱਗ ਜੀਏ।
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਵੀਰੇ ਆਰਾਮ ਨਾਲ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਵੀਰੇ, ਥਣ ਦੱਸ ਦਨੇ ਤੁਹਾਨੂੰ ਜਮਾ ਵੀਰੇ।
ਠੰਡੀ ਸੀਲ ਜਮਾ, ਔਲ ਫੌਲ ਤਾਂ ਨਹੀਂ ਕਰਦੀ?
ਨਾ ਨਾ, ਨਿਆਣਾ ਪਾਉ ਨਾ ਪਾਉ, ਕੋਈ ਦਿੱਕਤ ਨਹੀਂ।
ਫੈਟ ਚੰਗੀ ਆਊਗੀ ਕਹਿ ਲਈਏ ਮੱਝਾਂ ਨਾਲ ਦੀ ਏ।
ਹਾਂ ਹਾਂ ਵੀਰੇ, ਵਧੀਆ। ਹਾਂ ਹਾਂ।
ਇਹ ਇੱਥੋਂ ਕਰ ਲਿਓ ਚੈੱਕ ਸੱਜਣੋ, ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਚਬਾਈ ਦੀ ਬਾਈ ਕਹਿੰਦਾ ਬਹੁਤ ਕਮਾਲ ਦੀ ਆ। ਸਾਰੇ ਪਸ਼ੂ ਚਬਾਈ 'ਚ ਸੌ ਦਾ ਸੌ ਨੰਬਰ ਹੀ ਨੇ। ਕਿੰਨੇ ਪੈਸੇ ਇਹਦੇ ਬਾਈ?
ਹੈ ਵੀਰੇ?
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ ਪੈਂਹਠ ਹਜ਼ਾਰ।
ਪੂਰਾ ਪੈਂਹਠ ਤੇ ਛੋਟ ਛੱਪਾ ਮਾਨਤਾ ਚੋਂ ਮਾੜਾ ਮੋਟਾ ਕਰ ਦਾਂਗੇ ਜਿਵੇਂ ਭਰਾ ਕੋਈ ਆਊਗਾ।
ਹਾਂ, ਪੂਰਾ ਪੈਂਹਠ ਕਰ ਦਿਆਂਗੇ ਵੀਰੇ। ਹਾਂ, ਕਰ ਦਾਂ ਕਰਦਾ ਕਰ ਦਾਂਗੇ।
ਆ ਲਿਆ ਚੋਬਰਾ ਅਗਲੇ ਨੰਬਰ ਵਾਲੀ, ਖੜਿਆ ਨਾ ਕਰ, ਕੰਮ ਆਪਣੇ ਕੋਲੇ ਭੀੜ ਵਾਲਾ, ਲਿਆ ਕਰ ਨਾਲ ਦੀ ਨਾਲ। ਇਹਦਾ ਸੂਆ
ਇਹਦਾ ਵੀਰੇ ਪਲੂਣ ਬੱਛੀ।
ਪਹਿਲਣ, ਕਿੰਨੇ ਕੁ ਦਿਨ ਹੋ ਗਏ?
ਹਾਂ, ਇਹ ਕੱਲ ਦੀ ਸੂਈ ਆ ਵੀਰੇ ਇਹ ਵੀ।
ਤਾਜੀ ਬਿਲਕੁਲ, ਔਲ ਊਲ ਔਲ ਊਲ ਤਾਂ ਨਹੀਂ ਬਣਾਉਂਦੀ?
ਹਾਂ, ਜਮਾ ਤਾਜੀ, ਨਾਲੂਆ ਨਾਲ ਬੱਚੇ ਦਾ।
ਔਲ ਤਾਂ ਨਹੀਂ ਕਰਦੀ ਬਾਈ?
ਨਾ ਨਾ ਵੀਰੇ, ਜਮੀ ਨਹੀਂ, ਸੀਲ ਠੰਡੀ ਜਮਾ। ਦਿਖਾ ਦੇ ਹੱਥ ਮਾਰ ਕੇ।
ਬੱਚਾ ਕੀ ਆ? ਬੱਚਾ ਕੀ ਆ ਨਾਲ ਇਹਦੇ? ਇਹ ਇੱਥੋਂ ਕਰ ਸਕਦੇ ਹੋ ਚੈੱਕ ਸੱਜਣੋ, ਬਿਲਕੁਲ ਠੰਡੀ ਸੀ। ਅੱਜ ਮੈਂ ਪਹਿਲਾਂ ਨਾ ਲਿਆ ਬਾਈ, ਬਸ ਜ਼ਿਆਦਾ ਨਾ ਕਰ ਦਾਂਗਾ। ਲਿਆ ਲਿਆ। ਕੱਲ ਦੀ ਸੂਈ, ਕਿੰਨੀ ਕੁ ਬੋਲੀ ਹੋਊ?
ਦਸ ਕਿਲੋ ਵੀਰੇ।
ਹਾਜ਼ਰ
ਹਾਂ, ਪੰਦਰਾਂ ਕਿਲੋ ਦੁੱਧ ਪਾ ਦੂ ਵੀਰੇ।
ਚੌਦਾਂ ਪਾ ਦੂ, ਚੌਦਾਂ ਪਾ ਦੂ, ਕਿਲੋ ਘਟਾਈ ਲੈ ਆਪਾਂ ਤੇਰੇ ਹਿਸਾਬ ਨਾਲ।
ਚੌਦਾਂ ਪੰਦਰਾਂ ਪਾ ਦੂਗੀ ਵੀਹ। ਹਾਂ, ਚੌਦਾਂ ਪਾ ਦੂ ਵੀਰੇ। ਹਾਂ ਹਾਂ, ਚੌਦਾਂ ਕਿਲੋ। ਹਾਂ,
ਕਿੰਨੇ ਪੈਸੇ ਇਹਦੇ?
ਇਹਦਾ ਵੀਰੇ ਪੰਜਾਹ ਹਜ਼ਾਰ।
ਕੱਲਾ ਪੰਜਾਹ ਤੋਂ ਸ਼ੁਰੂ ਆ ਰੇਟ ਆਪਣਾ ਫਿਰ।
ਹਾਂ ਬਸ। ਹਾਂ,
ਆ ਲਿਆ ਬਈ ਅਗਲੇ ਨੰਬਰ ਵਾਲੀ ਵੀ ਲਿਆ।
ਆਪਾਂ ਮੁੱਲ ਨਹੀਂ ਵੀਰੇ ਬਾਹਲਾ ਕਰਦੇ, ਹਾਂ ਜਾਂ ਨਾ ਵਾਲੀ ਆ।
ਠੀਕ ਆ, ਤੇ ਗਾਂ ਵਾਲੀ ਵਾਰੀ ਨਾ ਜ਼ਿਆਦਾ ਕਰਨ ਲੱਗ ਜੀ, ਕਾਰੀਗਰ ਹੋ ਜਾਏਗਾ ਵੀਡੀਓ ਤੇ।
ਹਾਂ। ਨਾ ਨਾ ਵੀਰੇ, ਜਮੀ ਨਹੀਂ।
ਹੈ ਆਹ ਨਸਲ ਕਿਹੜੀ ਆ ਫਿਰ?
ਇਹ ਵੀ ਜਰਸੀ ਕਰਾਸ ਜੀ ਆ ਵੀਰੇ।
ਜਰਸੀ ਐਚ ਐਫ ਕਈ ਸਮੇਲ ਆ ਗਈ ਨਾ।
ਹਾਂ, ਇਹ ਸਵੇਰੇ ਦੀ ਸੂਈ ਆ ਵੀਰੇ, ਦੂਜਾ ਸੂਆ।
ਸੂਆ ਸੂਆ ਦੂਜਾ, ਸਵੇਰ ਦੀ ਸੂਈ ਆ, ਕਿਉਂਕਿ ਤਾਜ਼ਾ ਸੂਕੇ ਪਸ਼ੂ ਕਈ ਵਾਰੀ ਹੋ ਜਾਂਦਾ।
ਮਾਰਨੀ ਹੱਥ ਓਏ।
ਇੱਥੇ ਜੇ ਰੋਕੀ ਮਾੜੀ ਜੀ, ਸੂਆ ਆ ਗਈ ਸੱਜਣੋ ਦੂਜਾ ਤੇ ਬਾਈ ਕਹਿੰਦਾ ਰਾਤ ਦੀ ਸੂਈ ਆ। ਕੱਦ ਵੀ ਫੁੱਲ ਆ, ਲੰਬਾਈ ਵੀ ਫੁੱਲ ਆ ਤੇ ਬਾਕੀ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਰੱਖਦੀ ਆ ਤੇ ਲੇਵਾ ਰੱਖਦੀ ਆ ਸੱਜਣੋ ਬਿਲਕੁਲ ਫਿਕਸ ਫਿਕਸ ਜਿਹਾ ਕਹਿ ਲਈਏ। ਤੇ ਦੁੱਧ ਕਿੰਨਾ ਕਦੇ ਕਿੰਨੇ ਕੁ ਦੁੱਧ ਦੀ ਰਿਪੋਰਟ ਆ ਜੱਗੀ ਦੀ?
ਵੀਰੇ ਬਾਰਾਂ ਤੇਰਾਂ ਕਿਲੋ ਬੋਲੀ ਹੈਗੀ, ਇਹ ਤਾਂ ਸਵੇਰੀ ਸੂਈ ਆ ਮੰਨ, ਪੰਜ ਛੇ ਕਿਲੋ ਸਵੇਰੇ ਚੋਈ ਆ।
ਠੀਕ ਹੈ ਜੀ, ਠੀਕ ਹੈ ਜੀ।
ਬੱਚੀ ਗੈਲ ਆ ਵੀਰੇ ਇਹਦੇ ਮਗਰ।
ਆ ਮਗਰ ਆ ਗਈ ਬੱਚੀ ਤੇ ਦੁੱਧ ਕਿੰਨਾ ਕੁ ਪਾ ਸਕਦੀ ਆ?
ਦੁੱਧ ਵੀਰੇ ਦੇ ਦੂ ਅਠਾਰਾਂ ਸਤਾਰਾਂ ਕਿਲੋ ਆਰਾਮ ਨਾਲ।
ਦੇ ਦੂ ਸਤਾਰਾਂ ਅਠਾਰਾਂ ਪਾ ਦੂ, ਚੰਗੀ ਫੈਟ ਵਾਲਾ ਕਹਿ ਲਈਏ ਆਪਾਂ, ਜਿਵੇਂ ਮੱਝਾਂ ਦੀ ਫੈਟ ਹੁੰਦੀ ਹੈ।
ਹਾਂ ਦੇ ਦੂ, ਕੱਦ ਵਾਲੀ ਆ। ਹਾਂ ਹਾਂ ਵੀਰੇ, ਹਾਂ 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 ਪੂਰੀ।
ਆ ਲੈ ਅਗਲੇ ਨੰਬਰ ਵਾਲੀ, ਥਣ ਥੁਣਾ ਇਹਨੂੰ ਵੀ ਬੜਾ ਚੰਗਾ ਲੱਗਿਆ, ਕਲੈਕਸ਼ਨ ਚੰਗੀ ਆ ਆਪਣੀ ਤੇ ਐਂ ਕਹਿ ਲਈਏ ਵੀ ਜਮੀ ਛਾਂਟ ਮਾਂ ਮਾਹੀ ਲੈ ਕੇ ਨਾ ਪੂਰਾ
ਹਾਂ ਵੀਰੇ, ਇਹਦਾ ਇਹਦਾ ਵੀਰੇ ਵੀਹ ਕਿਲੋ ਤੋਲ ਕੇ ਦੇਣਾ। ਹਾਂ, ਜੇ ਇੱਕ ਸੌ ਗ੍ਰਾਮ ਵੀ ਘਟ ਗਿਆ ਮੁਫਤ ਦੇ ਦਾਂਗੇ।
ਜਮੀ। ਦੇਖ ਲਾ, ਉਹ ਦੇਖ ਲਾ, ਵੀਡੀਓ ਸੇਵ ਨਾ ਕਰ ਲੇ ਕੋਈ ਕਿਤੇ, ਮਾਂ ਕੋਈ ਸੌ ਗ੍ਰਾਮ ਹੀ ਘਟਾ ਲਿਆ ਕੇ
ਹਾਂ, ਕੰਡੇ ਦੇ ਧਰ ਕੇ ਦੇਣਾ। ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਵੀਰੇ। ਹਾਂ, ਜੇ ਸੌ ਗ੍ਰਾਮ ਵੀ ਘਟ ਗਿਆ ਮੁਫਤ, ਕੰਡੇ ਦੇ ਧਰ ਕੇ ਦੇਣਾ ਨਾਲੇ।
ਕੰਡੇ ਤੇ ਤੋਲਣ ਵਾਲਾ।
ਹਾਂ, ਤੋਲ ਕੇ।
ਇਹਦਾ ਬਾਈ ਕਹਿੰਦਾ ਵੀਹ ਕਿੱਲੋ ਕੰਡੇ ਤੋਲ ਕੇ ਦੇਣਾ। ਲੈ ਵੀ ਕਹਿੰਦਾ ਜੇ ਸੌ ਗ੍ਰਾਮ ਵੀ ਘਟਦਾ ਨਾ ਬੱਚੀ ਮੁਫਤੇ ਦੇ ਦਾਂਗੇ ਜਿਹੜਾ ਭਰਾ ਲੈਣ ਆਊਗਾ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਵੀਰੇ ਵੀਹ ਦਿਨ ਦਾ, ਬੱਚੀ ਆ।
ਕਿਹੜੀ ਆ ਆ ਬੱਚੀ ਆ ਗਈ ਨਾਲ ਨਾ, ਬੱਚੀ ਵੀ ਸਮੀ ਭਲੀ ਆ, ਠੰਡ ਠੁੰਡ ਤੋਂ ਬਚੀ ਵੀ ਆ, ਕਰ ਲਈਏ ਗੱਲ ਨਾਲ, ਤਿਆਰ ਹੋਣ ਵਾਲੀ ਆ ਮਗਰ।
ਆਹ ਹਾਂ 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 ਵੀਰੇ ਜਮਾ। ਹਾਂ ਹਾਂ, ਵੀਹ ਦਿਨ ਦੀ ਬੱਚੀ ਆ ਵੀਰੇ।
ਕਿ ਕਿੰਨੇ ਪੈਸੇ?
ਇਹਦਾ ਵੀਰੇ ਪੈਂਹਠ ਹਜ਼ਾਰ।
ਪੂਰਾ ਵੀਹ ਲਵਾ ਦਿਆਂ ਕੰਡੇ।
ਹਾਂ ਹਾਂ, ਵੀਹ ਕੰਡੇ ਵੀਰੇ, ਸੌ ਗ੍ਰਾਮ ਵੀ ਘੱਟ ਗਿਆ ਆਪਾਂ ਦੇਣਦਾਰ ਹਾਂ, ਫ੍ਰੀ ਦੇ ਦਾਂਗੇ। ਹੋਰ ਬੋਲ।
ਰੇਟ ਕੀ ਦੱਸਿਆ ਇਹਦਾ?
ਪੈਂਹਠ ਹਜ਼ਾਰ ਵੀਰੇ।
ਕੱਲਾ ਦੇ ਦਾਂਗੇ ਪੈਂਟ ਦੀ, ਕਿਤੇ ਇਹ ਨਾ ਕਹਦੀ ਮਗਰੋਂ ਵਿਕ ਗਈ ਹੈ।
ਹਾਂ ਪੈਂਹਠ, ਹਾਂ ਪੈਂਹਠ ਦੀ ਦੇ ਦਾਂਗੇ। ਨਾ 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 ਵੀਰੇ, ਜਮੀ ਨਹੀਂ ਕਹਿੰਦੇ।
ਮਸ਼ਹੂਰੀ ਵਾਲਾ ਕੰਮ ਤਾਂ ਨਹੀਂ ਕਰਦਾ ਕੱਲਾ, ਦੇਵੇਂਗਾ ਵੀ?
ਨਾ ਨਾ ਜਮੀ ਨਹੀਂ ਵੀਰੇ ਯਾਰ। ਨਾ ਨਾ ਹੁਣੀ ਦੇਵਾਂਗੇ।
ਆ ਲਿਆ ਮੱਝ ਵੀ ਲਿਆ ਅਗਲੇ ਨੰਬਰ ਵਾਲੀ। ਆ ਮੱਝ ਵੀ ਖਾਸੀ ਭਾਰੀ ਚੱਕੀ ਫਿਰਦਾ। ਇਹਦਾ ਸੂਆ
ਮੱਝ ਦਾ ਵੀਰੇ ਤੀਜਾ ਸੂਆ,
ਤੀਜਾ ਸੂਆ ਹਾਜ਼ਰ।
ਤੇਰਾਂ ਕਿਲੋ ਦੁੱਧ। ਹਾਂ ਵੀਰੇ, ਹਾਜ਼ਰ ਜਮਾ।
ਕਿੰਨੇ ਦਿਨ ਦੀ ਸੂਈ?
ਸੂਈ ਵੀਰੇ ਦਸ ਦਿਨ ਦੀ।
ਬੱਚਾ ਲਾਇਆ ਹੋਇਆ ਇਹਨੂੰ?
ਹਾਂ ਵੀਰੇ, ਬੱਚਾ ਲਾਇਆ ਹੈ।
ਦਸ ਦਿਨ ਦੀ ਸੂਈ, ਸੂਆ ਤੀਜਾ, ਤੇਰਾਂ ਕਿਲੋ ਹਾਜ਼ਰ।
ਤੀਜਾ ਸੂਆ, ਤੇਰਾਂ ਕਿਲੋ ਦੁੱਧ ਵੀਰੇ,
ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਤੇਰਾਂ ਕਿਲੋ ਵੀਰੇ,
ਨਹੀਂ ਰਿਪੋਰਟ ਕਿੰਨੇ ਦੀ ਆ, ਕਿੰਨੇ ਦਾ ਪੀਕ ਲੈਵਲ ਪੂਰਾ?
ਪੰਦਰਾਂ ਕਿਲੋ ਦੇ ਦੂ ਵੀਰੇ ਆਰਾਮ ਨਾਲ। ਹਾਂ ਪੂਰਾ।
ਆ ਸਿੰਗ ਦਾ ਡਿਜ਼ਾਈਨ ਅੱਡ ਦਾ ਰੱਖਦੀ ਇੱਕ ਥੋੜਾ ਜਿਹਾ, ਆ ਟੋਪੀ ਲਹੀ ਹੋਈ ਆ।
ਟੋਪੀ ਲਈ ਹੋਈ ਆ ਵੀਰੇ।
ਤੇ ਚਬਾਈ ਦੀ ਕਿਵੇਂ ਆ ਬਾਈ?
ਹਾਂ, ਚਵਾਈ ਦੀ ਐਨ ਇੱਕ ਨੰਬਰ ਵੀਰੇ।
ਜਿੱਦਾਂ ਦਾ ਥਣ ਲੱਗਿਆ ਚਬਾ ਹੈ ਉਹ ਥਣ।
ਹਾਂ ਹਾਂ, ਉਹੋ ਜੀ ਚਵਾਈ ਵੀਰੇ।
ਕਿੰਨੇ ਪੈਸੇ ਅੱਜ ਇਹਦੇ?
ਇਹਦਾ ਇੱਕ ਪੰਦਰਾਂ ਵੀਰੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਤੇਰਾਂ ਕਿਲੋ ਲੀਟਰ ਵਾਲਾ ਕਿ ਕੰਡੇ ਵਾਲਾ?
ਹਾਂ ਹਾਂ, ਨਾ ਵੀਰੇ, ਕੰਡੇ ਵਾਲਾ।
ਕੰਡੇ ਤੇ ਤੁਲਮਾਏ ਝੋਟੀ ਦਾ ਤੇਰਾਂ ਕਿਲੋ ਅੱਜ ਤਲਾ ਦਾਂਗੇ, ਮੈਲੇ ਮੂਲੇ ਚੱਲਣ ਦੀ ਗਰੰਟੀ ਹੈ।
ਹਾਂ ਵੀਰੇ, ਹਾਂ ਹਾਂ, ਬੱਚਾ ਕੱਟੀ ਆ ਵੀਰੇ।
ਬੱਚਾ ਕੀ ਆ ਨਾਲ? ਆਹ ਕੱਟੀ ਆ ਨਾਲ।
ਹਾਂ
ਇਹਦਾ ਕੱਟੇ ਵਰਗੀ ਲੱਗਦੀ ਆ ਯਾਰ, ਬਾਹਲੀ ਡਾਬਲਾ ਨਾ।
ਹਾਂ,
ਲੈ ਸੱਜਣੋ ਆਹ ਕੱਟੀ ਆ ਗਈ ਨਾਲ। ਫੀਮੇਲ ਦਾ ਇਹ ਫਾਇਦਾ ਹੋ ਜਾਂਦਾ ਵੀ ਯਾਰ ਇੱਕ ਨਾਲ ਇੱਕ ਆਪਾਂ ਇਹ ਕਹਿ ਸਕਦੇ ਹੁੰਦੇ ਵੀ ਫ੍ਰੀ ਮੋਹਰਾ ਦਵਾ ਰਹੇ ਤੁਹਾਨੂੰ ਅੱਜ ਬਾਈ ਤੋਂ। ਤੇਰਾਂ ਕਿਲੋ ਕੰਡੇ ਦਾ ਚੰਗੇ ਸੀਮਨ ਦੀ ਆ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਮਾਫੀ ਥੋੜੀ ਬਾਹਲੀ ਹੋ ਜੂ। ਤੇ ਤਿੰਨ ਗਾਵਾਂ ਖੜੀਆਂ ਸੱਜਣੋ ਇੱਧਰਲੇ ਬੰਨੇ। ਇੱਥੇ ਆਉਣ ਦਾ ਤੁਹਾਨੂੰ ਇੱਕ ਫਾਇਦਾ ਹੋ ਜੂਗਾ ਵੀ ਕੋਈ ਵੀ ਭਰਾ ਯਾਰ ਖਾਲੀ ਨਹੀਂ ਜਾਊਗਾ, ਕਿਉਂਕਿ ਬਾਈ ਕੋਲੇ ਜਿਹੜੇ ਜਾਨਵਰ ਨੇ ਕਾਫੀ ਗਿਣਤੀ 'ਚ ਨੇ ਜਾਨਵਰ ਬਾਈ ਲਵੇ। ਆ ਲਿਆ ਬਾਈ, ਲਿਆ ਲਿਆ। ਇਹਦਾ ਸੂਆ
ਇਹਦਾ ਵੀਰੇ ਦੂਜਾ ਸੂਆ।
ਕਿੰਨੇ ਦਿਨ ਕੱਢਦੀ ਆ?
ਇਹ ਵੀਰੇ ਇੱਕ ਹਫ਼ਤੇ ਦੀ ਕੱਚੀ।
ਪੂਰਾ? ਇਹਨਾਂ ਦੀ ਜਿਹੜਾ ਗੱਬਣਾ ਨੇ, ਥਣਾਂ ਦੀ ਭਾਰ ਬੋਝ ਦੀ ਗਾਰੰਟੀ ਰਹੂਗੀ?
ਹਾਂ, ਪੂਰਾ ਵੀਰੇ। ਥਣਾਂ ਥੁਣਾ ਦੀ ਇੱਕ ਨੰਬਰ ਵੀਰੇ ਜਮਾ।
ਭਾਰ ਬੋਝ ਵਾਲੀ?
ਨਾ ਨਾ, ਜਮਾ ਗਾਰੰਟੀ ਵੀਰੇ ਫੁੱਲ।
ਹਰੇਕ ਪੱਖ ਤੋਂ। ਆ ਹਾਈਟ ਆ ਗਈ ਬੈਠਵੀਂ ਹਨਾ?
ਹਾਂ ਵੀਰੇ ਹਾਂ, ਬੈਠਵੀਂ ਜਮਾ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ।
ਹਾਂ,
ਗੱਭਣ ਆ ਇਹ, ਕਿਤੇ ਸੂਈ ਸਾਈ ਸਮਝ ਲਓ ਇਹਨੂੰ, ਇੱਥੋਂ ਕਰ ਸਕਦੇ ਹੋ ਚੈੱਕ। ਆ ਲਿਆ ਬਾਈ, ਹਾਈਟ ਆ ਗਈ ਬੈਠਵੀਂ, ਉਦਾਂ ਵਜਨ ਵਜਨ ਚੰਗਾ। ਤੇ ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਵੀਹ ਕਿਲੋ ਪਲੂਣ ਦਾ ਦਿੱਤਾ ਹੋਇਆ ਵੀਰੇ।
ਵੀਹ ਕਿਲੋ?
ਹਾਂ,
ਵੀਹ ਐਤਕੀ ਦੇ ਦੂ ਫਿਰ?
ਵੱਧ ਦੇਊ ਵੀਰੇ, ਬਾਈ ਤੇਈ ਕਿਲੋ ਮੌਜ ਨਾਲ ਦੇ ਦੂ।
ਹੈਂ, ਇੱਕ ਹਫਤਾ ਕੱਢ ਦੂਗੀ?
ਹਾਂ, ਇੱਕ ਹਫ਼ਤਾ ਕੱਢੂ ਵੀਰੇ ਪੂਰਾ ਵੀਰੇ।
ਪੂਰਾ? ਕਿੰਨੇ ਪੈਸੇ ਅੱਜ ਇਹਦੇ, ਅੱਜ ਵਾਲੇ ਪੈਸੇ ਲੈਣ ਵਾਲੇ?
ਇਹਦਾ ਵੀਰੇ ਬਹੱਤਰ ਹਜ਼ਾਰ ਰੁਪਈਆ।
ਪੂਰਾ?
ਪੂਰਾ।
ਇੰਨੇ ਭਾਅ 'ਚ ਕੰਮ ਕਿਵੇਂ?
ਕੰਮ ਵੀਰੇ ਆਪਾਂ ਹਾਂ ਨਾ ਚ ਹੀ ਆ।
ਹੈਂ, ਠੀਕ ਆ, ਠੀਕ ਆ ਗੱਲ, ਚੱਲਦਾ ਮਾਰੋ ਮਾਰ ਕੰਮ ਆ ਜਿਹੜੇ ਹਿਸਾਬ ਨਾਲ ਪਸ਼ੂ ਖੜੇ ਨੇ, ਕਿਉਂਕਿ ਕੰਮ ਆ ਬਾਈ ਜਿਹੜਾ ਮਾਰੋ ਮਾਰੀ ਆ ਸੱਜਣੋ।
ਅੱਜ ਪਹਿਲੀ ਵਾਰੀ ਵੀਡੀਓ ਪਵਾਈ ਆ ਵੀਰੇ, ਮਾਲ ਤਾਂ ਆਪਣਾ ਉਹੀ ਵਿਕਦਾ ਸੀ। ਹਾਂ ਹਾਂ, ਪੂਰਾ ਵੀਰੇ।
ਇੱਕ ਵੱਛੀ ਆ ਗਈ ਆਹਾ ਇੱਥੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਆਉਣ ਦਾ ਇੱਕ ਫਾਇਦਾ ਹੋ ਜਾਊਗਾ, ਦੋ ਲੈ ਜਿਓ, ਚਾਰ ਲੈ ਜਿਓ, ਖਾਲੀ ਮੁੜਨ ਵਾਲਾ ਕੰਮ ਨਹੀਂ ਹੋਊਗਾ ਕਿਸੇ ਵੀ ਪੱਖ ਤੋਂ। ਕਮਾਲ ਆ ਬਾਈ ਇੱਥੋਂ। ਇਹ ਕਿਹੜਾ ਸੂਆ ਸੂੰਦੀ ਆ ਬਾਈ? ਸੂਆ ਕਿਹੜਾ ਸੂੰਦੀ ਆ?
ਦੂਜਾ ਵੀਰੇ।
ਕਿੰਨੇ ਦਿਨ ਕੱਢੂ?
ਵੀਹ ਕਿਲੋ ਦੇ ਦੂ ਵੀਰੇ, ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤਾ ਕੱਢੂ।
ਹਾਂ, ਸੀਲ ਠੰਡੀ ਵੀਰੇ ਪੂਰੀ।
ਕਿੰਨੇ ਪੈਸੇ ਇਹਦੇ ਜਮੀ ਜੇਬ 'ਚ ਪਾਉਣ ਵਾਲੇ?
ਇਹਦਾ ਸੱਤਰ ਹਜ਼ਾਰ ਰੁਪਈਆ ਵੀਰੇ।
ਪੂਰਾ ਸੱਤਰ?
ਪੂਰਾ ਸੱਤਰ ਹਜ਼ਾਰ।
ਜੇ ਚਾਰ ਪੰਜ ਲੈ ਗਿਆ ਜੱਗੀ ਕੋਈ?
ਕਰ ਦਾਂਗੇ ਵੀਰੇ ਮਾਨਤਾਨ, ਮਾਨਤਾਨ ਕਰ ਦਾਂਗੇ।
ਹੈਂ, ਚਾਰ ਪੰਜ ਮਗਰ ਤਾਂ ਛੱਡ ਹੀ ਦੇਵਾਂਗੇ, ਪੰਜ ਸੱਤ
ਨਾ ਵੀਰੇ, ਐਡਾ ਕੰਮ ਤਾਂ ਕਾਹਨੂੰ ਆ,
ਹਜ਼ਾਰ ਵੀ ਨਹੀਂ ਛੱਡਦਾ ਇੱਕ ਗਾਂ ਮਗਰ।
ਚੱਲ ਛੱਡ ਦਾਂਗੇ ਹਜ਼ਾਰ ਤਾਂ ਵੀਰੇ, ਹਜ਼ਾਰ ਛੱਡ ਦਾਂਗੇ।
ਹੈਂ, ਇੰਨੇ ਦਾ ਧੱਕੇ ਨਹੀਂ ਛਡਾ ਲੈਣਗੇ ਤੇ ਭਰਾ ਨੇ। ਆ ਲਿਆ ਬਾਈ, ਹੁਣ ਲਿਆ ਲਾਸਟ ਨੰਬਰ ਵਾਲੀ।
ਮਾਲ ਵੀਰੇ ਆਪਣਾ ਸਾਰੇ ਸਾਫ ਸੁਥਰਾ ਜਮਾ।
ਠੀਕ ਹੈ ਗੱਲ। ਹਾਂ, ਇੱਕ ਖਾਸ ਗੱਲ ਇਹ ਆ ਵੀ ਪਸ਼ੂ ਬਾਈ ਕੋਲ ਸਾਰੇ ਸਾਫ ਸੁਥਰੇ ਨੇ, ਟੇਢਾ ਵਿੰਗਾ ਨਹੀਂ ਹੈਗਾ ਕੋਈ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ। ਸੂਆ
ਦੂਜਾ ਸੂਆ ਵੀਰੇ।
ਕਿੰਨੇ ਦਿਨ ਕੱਢੂ, ਕਿੰਨੇ ਦਿਨ ਲੈ ਜੂ? ਤੇ ਸੂਆ ਬਾਈ ਕਹਿੰਦਾ ਸੂੰਦੀ ਆ ਸੱਜਣੋਂ ਦੂਜਾ, ਥਣ ਥੁਣ ਲੱਗਿਆ ਬੜਾ ਕਮਾਲ ਦਾ। ਕਿੰਨੇ ਦਿਨ ਪੈਂਡਿੰਗ ਨੇ ਬਾਈ ਇਹਦੇ?
ਵੀਰੇ ਲੈ ਹਫਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ। ਤੇ ਥਣਾ ਥੁਣਾ ਦੀ ਗਾਰੰਟੀ ਤੇ ਜਿਵੇਂ ਕਿਸੇ ਭਰਾ ਨੇ ਕਹਿ ਲਈਏ ਗੱਬਣਾ ਲੈਣੀਆਂ ਨੇ, ਆਪਾਂ ਥਣਾਂ ਦੀ ਓਟ ਦੇ ਦਾਂਗੇ।
ਹਾਂ ਜਮਾ ਵੀਰੇ, ਫੁੱਲ ਫੁੱਲ ਗਾਰੰਟੀ ਬਾਈ। ਹਾਂ ਹਾਂ ਵੀਰੇ, ਕੋਈ ਚੱਕਰ ਨਹੀਂ।
ਤੇ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ। ਬਾਈ ਕੋਲੇ ਤੁਹਾਨੂੰ ਐਚ ਐਫ ਵੀ ਮਿਲ ਜਾਣਗੀਆਂ, ਐਚ ਐਫ ਕ੍ਰੋਸ ਵੀ ਮਿਲ ਜਾਣਗੀਆਂ। ਇਹ ਮੰਨ ਲਓ ਵੀ ਯਾਰ ਜਿਹੜਾ ਸੱਜਣ ਕਹਿ ਲਈਏ ਨਾ ਚੰਗੀ ਮੱਝ ਤੇ ਪੈਸੇ ਨਹੀਂ ਲਾ ਸਕਦਾ, ਆਹ ਗਾਵਾਂ ਤੁਸੀਂ ਇਹ ਮੰਨ ਲਓ ਜਿਹੜੀਆਂ ਬਲੈਕ ਕਲਰ 'ਚ ਆ ਗਈਆਂ, ਮੱਝਾਂ ਵਾਲਾ ਕੰਮ ਹੀ ਆ। ਕਿੰਨੇ ਪੈਸੇ ਜਮੀ ਫਿਕਸ ਇਹਦੇ?
ਇਹਦਾ ਵੀਰੇ ਸੱਠ ਹਜ਼ਾਰ।
ਪੂਰਾ ਸੱਠ। ਆ ਨੰਬਰ ਬੋਲ ਦਿਓ ਜੀ।
ਪੂਰਾ ਸੱਠ ਹਜ਼ਾਰ। ਚੁਰਾਨਵੇਂ ਇੱਕ ਸੌ ਸਤੱਤਰ ਵੀਰੇ, ਅਠਾਈ ਛੇ ਸੌ ਨੌ।
ਚੁਰਾਨਵੇਂ ਇੱਕ ਸਤੱਤਰ ਅਠਾਈ ਛੇ ਸੌ ਨੌ ਬਾਈ ਦਾ ਨੰਬਰ ਆ। ਪਿੰਡ ਆ ਗਿਆ ਕਾਂਜਲੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।